AWAZ-E-KHALAK channel ਦੇ ਵਿੱਚ ਸੱਚ ਦੇ ਪਾਂਧੀਆਂ, ਇਨਸਾਫ ਦੇ ਪੁਜਾਰੀਆਂ ਅਤੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲਿਆਂ ਦਾ ਪੁਰਜੋਰ ਸਵਾਗਤ। ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਤੇ ਗੁਰੂਆਂ ਦਾ ਸੰਦੇਸ਼ ਫੈਲਾਉਣ ਵਾਲੀ ਧਰਤੀ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਜਿੱਥੇ ਚਿੱਟੇ ਨੇ ਕਹਿਰ ਢਾਇਆ, ਹਰ ਪਿੰਡ ਦੇ ਵਿੱਚ ਸੱਥਰ ਵਿਖਿਆ, ਇੰਨਾ ਜ਼ਿਆਦਾ ਸੱਥਰ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ, ਜਦੋਂ ਜਿਹਨੂੰ ਕੋਈ ਖਾੜਕੂਆਂ ਦਾ ਸਮਾਂ, ਕਈ ਕਾਲਾ ਦੌਰ ਕਹੀ ਜਾਂਦੇ ਆ, ਉਸ ਸਮੇਂ ਇੰਨੀਆਂ ਇੰਨੀਆਂ ਜਾਨਾਂ ਨਹੀਂ ਗਈਆਂ ਜਿਵੇਂ ਚਿੱਟੇ ਨੇ ਜਾਨਾਂ ਲੈ ਲਈਆਂ ਪੰਜਾਬ ਦੇ ਨੌਜਵਾਨਾਂ ਦੀਆਂ। ਜਿਹੜੇ ਨੌਜਵਾਨ ਦੁਸ਼ਮਣਾਂ ਦੇ ਮੂਹਰੇ ਹਿੱਕਾਂ ਡਾਹ ਕੇ ਖੜ੍ਹਦੇ ਸੀਗੇ, ਜਿਨ੍ਹਾਂ ਨੇ ਕਦੇ ਵੀ ਮੌਤ ਦਾ ਭੈ ਨਹੀਂ ਮੰਨਿਆ, ਪਰ ਇੱਕ ਸਰਿੰਜ ਦੇ ਸੂਈ ਨੇ ਉਹਨਾਂ ਨੂੰ ਖਤਮ ਕਰਕੇ ਰੱਖ ਦਿੱਤਾ। ਦੂਜੀ ਵੱਡੀ ਮਾੜੀ ਗੱਲ, ਜਿਵੇਂ ਪੰਜਾਬ ਦੇ ਵਿੱਚ ਹੋਣਹਾਰ ਨੌਜਵਾਨਾਂ ਦਾ ਕਤਲ ਹੋ ਰਿਹਾ ਹੈ, ਇਹ ਹੋਰ ਵੀ ਬਹੁਤ ਮੰਦਭਾਗਾ ਹੈ। ਸੰਦੀਪ ਨੰਗਲ, ਸੰਦੀਪ ਅੰਬੀਆਂ ਕਬੱਡੀ ਦੇ ਪਲੇਅਰ ਦਾ ਕਤਲ ਹੋਇਆ, ਇਸੇ ਤਰ੍ਹਾਂ ਕਈ ਹੋਰ ਵੱਡੇ ਵੱਡੇ ਕਤਲ ਹੋਏ ਅਤੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ। ਅੱਜ ਜਿਹੜੀ ਗੱਲ ਅਸਲ ਦੇ ਵਿੱਚ ਕਰਨ ਵਾਲੀ ਇਹ ਆ, ਇੱਕ ਕਤਲ ਕੱਲ੍ਹ ਸਹਿਣਾ ਦੇ ਸਰਪੰਚ ਸਰਦਾਰ ਸੁਖਵਿੰਦਰ ਸਿੰਘ, ਜਿਹਨੂੰ ਕਲਕੱਤਾ ਵੀ ਕਿਹਾ ਜਾਂਦਾ, ਉਹਨਾਂ ਦਾ ਕਤਲ ਹੋਇਆ। ਕਤਲ ਕਰਨ ਵਾਲਾ ਵੀ ਕਹਿੰਦਾ ਇੱਕ ਐਸਾ ਨੌਜਵਾਨ ਜਿਹੜਾ 15 ਸਾਲ ਤੋਂ ਉਹਨਾਂ ਨੂੰ ਜਾਣਦਾ ਸੀ। ਇਹ ਵੀ ਕਿਹਾ ਜਾਂਦਾ ਹੈ ਵੀ ਨਸ਼ੇ ਦਾ ਵੀ ਆਦੀ ਸੀਗਾ ਉਹ ਜਿਹਨੇ ਕਤਲ ਕੀਤਾ। ਭਾਵੇਂ ਲੋਕਾਂ ਨੇ ਉੱਥੇ ਧਰਨਾ ਮਾਰਿਆ ਹੋਇਆ, ਪੁਲਿਸ ਦਾ ਇਹ ਕਹਿਣਾ ਹੈ ਵੀ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕਰ ਲਏ ਗਏ ਆ, ਪਰ ਲੋਕ ਇਹ ਕਹਿ ਰਹੇ ਆ ਵੀ ਇਸ ਕਤਲ ਦੇ ਵਿੱਚ ਇੱਕ MLA Labh Singh Udoke, ਉਹਦਾ ਨਾਂ ਦੀ ਵੀ ਚਰਚਾ ਕਰ ਰਹੇ ਆ। ਸੱਚ ਪਤਾ ਨਹੀਂ ਝੂਠ, ਉਹਦੇ ਜਿਹੜਾ ਪੁਰਾਣਾ ਲਾਭ ਸਿੰਘ ਦੇ ਨਾਲ ਜੋ ਬਹਿਸ ਬਸਾਈ ਹੋਈ ਆ ਉਸ ਸਰਪੰਚ ਦੀ, ਅਤੇ ਹੋਰ ਕਈ ਗੱਲਾਂ ਜਿਹੜੀਆਂ ਨਿਕਲ ਕੇ ਆ ਰਹੀਆਂ, ਜਿਵੇਂ ਕਈ ਸੋਸ਼ਲ ਮੀਡੀਆ 'ਤੇ ਕਈਆਂ ਦੇ ਬਿਆਨ ਆ ਰਹੇ ਆ ਉੱਥੇ ਧਰਨੇ 'ਚ ਬੈਠਿਆਂ ਦੇ, ਵਿਸ਼ਾ ਜਾਂਚ ਤਾਂ ਮੰਗਦਾ ਹੀ ਆ। ਪਰ ਅਸਲ ਦੇ ਵਿੱਚ ਕਹਾਣੀ ਇਹ ਆ, ਸਿੱਧੂ ਮੂਸੇਵਾਲੇ ਨੂੰ ਜਾਨ ਦਾ ਖਤਰਾ ਸੀ। ਸਿੱਧੂ ਮੂਸੇਵਾਲਾ ਪੰਜਾਬੀ ਦਾ ਮਸ਼ਹੂਰ ਗਾਇਕ, ਉਹਨੂੰ ਸਾਰਿਆਂ ਨੂੰ ਪਤਾ ਹੈ ਵੀ ਉਹਨੂੰ ਜਾਨ ਦਾ ਖਤਰਾ ਸੀ, ਉਹਨੂੰ ਧਮਕੀਆਂ, ਥ੍ਰੈਟਸ ਆ ਰਹੇ ਸੀਗੇ। ਸਿਕਿਉਰਿਟੀ ਮਿਲੀ ਹੋਈ ਸੀਗੀ, ਉਹਨੇ ਇਲੈਕਸ਼ਨ ਵੀ ਲੜੀ ਸੀਗੀ, ਬੇਸ਼ੱਕ ਹਾਰ ਗਿਆ। ਉਸ ਸ਼ਖਸ ਨੇ ਪੰਜਾਬੀ ਦੇ ਐਸੇ ਗੀਤ ਗਾਏ ਕਿ ਹਾਲੀਵੁੱਡ ਦੁਨੀਆ ਤੱਕ ਉਹਦੇ ਮੁਰੀਦ ਬਣ ਗਏ। ਕਰੋੜਾਂ ਰੁਪਏ ਦਾ ਟੈਕਸ ਭਰਦਾ ਸੀਗਾ। ਐਸੇ ਨੌਜਵਾਨ ਤਾਂ ਬਚਾਉਣਾ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਉਹਦੀ ਸਿਕਿਉਰਿਟੀ ਵਾਪਸ ਲੈ ਲਈ। ਸਿਕਿਉਰਿਟੀ ਵਾਪਸ ਜਿਹੜੀ ਲਈ, ਘਟਾਈ, ਪੂਰੀ ਭਾਵੇਂ ਨਹੀਂ ਲਈ, ਸਿਕਿਉਰਿਟੀ ਜਿਹੜੀ ਘਟਾਈ ਉਹਦੀ ਖਬਰ ਵੀ ਅਖਬਾਰ ਦੇ ਵਿੱਚ ਆ ਗਈ ਵੀ ਸਿਕਿਉਰਿਟੀ ਲੈ ਲਈ ਅਤੇ ਹਮਲਾਵਰਾਂ ਨੇ ਮੌਕੇ ਦਾ ਫਾਇਦਾ ਉਠਾਇਆ, ਘੇਰ ਕੇ ਸ਼ੇਰ ਦਾ ਕਤਲ ਕਰਤਾ। ਸਿਕਿਉਰਿਟੀ ਵਾਪਸ ਲੈ ਕੇ ਖਬਰ ਲਾਉਣੀ ਕਿੰਨੀ ਭਿਆਨਕ ਸਾਬਤ ਹੋਈ ਉਹਦੇ ਨਾਲ, ਇਹ ਪੁਲਿਸ ਵਾਲੇ ਵੀ ਉੱਥੋਂ ਦੇ ਜਾਣਕਾਰ ਮੰਨਦੇ ਆ। ਅਤੇ ਇਹ ਜਿਹੜਾ ਕਤਲ ਹੋਇਆ ਸਰਪੰਚ ਸੁਖਵਿੰਦਰ ਸਿੰਘ ਸਹਿਣਾ, ਇਹਦਾ ਕਹਿੰਦੇ ਅਸਲਾ ਹੀ ਜਮ੍ਹਾਂ ਕਰਾ ਲਿਆ ਗਿਆ ਸੀਗਾ, ਅਸਲਾ ਹੀ। ਅਤੇ ਉਹਨੇ ਕਈ ਵਾਰ ਮੰਗਿਆ, ਇਹਦੇ ਬਾਰੇ ਵੀ ਕਈ ਚਸ਼ਮਦੀਦ ਆਪਣੇ ਬਿਆਨ ਦੇ ਰਹੇ ਨੇ ਵੀ ਅਸੀਂ ਵੀ SSP ਨੂੰ ਟੈਲੀਫੋਨ ਕੀਤਾ ਸੀਗਾ। ਐਸਾ ਨੌਜਵਾਨ ਜਿਹੜਾ ਕਿ ਲਗਾਤਾਰ ਲੋਕਾਂ ਦੀ ਆਵਾਜ਼ ਬੁਲੰਦ ਕਰ ਰਿਹਾ, ਬੇਸ਼ੱਕ ਉਹ ਸਰਕਾਰ ਦੇ ਖਿਲਾਫ ਹੀ ਜਾਵੇ, ਜਿਹੜਾ ਆਮ ਲੋਕਾਂ ਲਈ ਖੜ੍ਹ ਰਿਹਾ, ਪਿੰਡ ਲਈ ਖੜ੍ਹ ਰਿਹਾ, ਬੇਬਾਕੀ ਨਾਲ ਆਪਣੀ ਗੱਲ ਕਰਦਾ, ਚਾਹੇ ਉਹਦੇ ਨਾਲ ਵਿਚਾਰ ਕਿਸੇ ਦੇ ਮਿਲਦੇ ਆ ਚਾਹੇ ਨਹੀਂ ਮਿਲਦੇ। ਅਜਿਹੇ ਨੌਜਵਾਨ ਦੀ ਉਹਨੂੰ ਜਿਹੜਾ ਉਹਦਾ ਅਸਲਾ ਨਿੱਜੀ ਸੀਗਾ ਉਹ ਵੀ ਜਮ੍ਹਾਂ ਕਰਵਾਉਣਾ ਵੀ ਕੋਈ ਚੰਗੀ ਗੱਲ ਨਹੀਂ ਸੀ। ਸਰਕਾਰਾਂ ਦਾ ਫਰਜ਼ ਹੁੰਦਾ ਹੈ ਜਾਨ ਮਾਲ ਦੀ ਰੱਖਿਆ ਕਰਨੀ, ਪਰ ਉਹਦੀ ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਕਹਿੰਦੇ ਅਸਲਾ ਨਹੀਂ ਮਿਲਿਆ ਉਹਨੂੰ ਅਤੇ ਭਾਣਾ ਵਾਪਰ ਗਿਆ।
ਬਹੁਤ ਮੰਦਭਾਗੀ ਗੱਲ ਆ। ਅਤੇ ਇੱਥੇ ਜਦੋਂ ਕਿਹਾ ਜਾਂਦਾ ਵੀ ਲੋਕਾਂ ਦੀ ਸਰਕਾਰ ਆ, ਲੋਕਾਂ ਦੁਆਰਾ ਚੁਣੀ ਹੋਈ, ਲੋਕਾਂ ਦੁਆਰਾ ਚੁਣੀ ਹੋਈ, ਲੋਕਾਂ ਦੇ ਲਈ, ਲੋਕਾਂ ਦੀ ਸਰਕਾਰ ਹੁੰਦੀ ਆ, ਇਹੀ ਸਾਡੇ ਸੰਵਿਧਾਨ ਦਾ ਫਲਸਫਾ ਹੈ। ਪਰ ਜਿਹੜੇ ਵੱਡੇ ਘਰਾਣੇ ਆ, ਉਹਨਾਂ ਨੂੰ ਬਿਨ ਮੰਗੇ ਹੀ ਕੇਵਲ ਟੌਰ ਬਣਾਉਣ ਦੇ ਲਈ ਹੀ ਸਿਕਿਉਰਿਟੀ ਦੇ ਦਿੱਤੀ ਜਾਂਦੀ ਆ। ਛੋਟੇ ਮੋਟੇ ਕਿਸੇ ਪਾਰਟੀ ਦੇ ਅਹੁਦੇਦਾਰ ਹੁੰਦੇ ਆ, ਉਹ ਸਿਕਿਉਰਿਟੀ ਲਈ ਫਿਰਦੇ ਆ, ਜਿਨ੍ਹਾਂ ਨੂੰ ਕੋਈ ਖਤਰਾ ਨਹੀਂ ਹੁੰਦਾ। ਮੰਤਰੀਆਂ ਦੇ, ਵੱਡੇ ਵੱਡੇ ਮੁੱਖ ਮੰਤਰੀਆਂ ਦੇ ਰਿਸ਼ਤੇਦਾਰਾਂ ਤੱਕ ਨੂੰ ਵੱਡੀ ਵੱਡੀ ਸਿਕਿਉਰਿਟੀ ਦੇ ਦਿੱਤੀ ਜਾਂਦੀ ਆ, ਜਿਨ੍ਹਾਂ ਦਾ ਰਾਜਨੀਤੀ ਦੇ ਨਾਲ ਕੋਈ ਸੰਬੰਧ ਹੀ ਨਹੀਂ ਹੁੰਦਾ। ਵੱਡੇ ਵੱਡੇ ਪੁਲਿਸ ਅਫਸਰਾਂ ਦੇ ਵੀ ਭਰਾ ਭਾਣਜੇ, ਉਹ ਵੀ ਸਿਕਿਉਰਟੀਆਂ ਲਈ ਫਿਰਦੇ ਆ, ਜਿਨ੍ਹਾਂ ਦੇ ਨਾਲ ਕੋਈ ਵੀ ਅਜਿਹੀ ਗੱਲ ਨਹੀਂ ਹੁੰਦੀ। ਪਰ ਆਮ ਬੰਦਾ ਜਿਹਨੇ ਆਪਣੀ ਹਿਫਾਜ਼ਤ ਦੇ ਲਈ ਲਾਇਸੈਂਸ ਬਣਾਇਆ ਹੁੰਦਾ, ਉਹ ਲਾਇਸੈਂਸ ਅਤੇ ਉੱਪਰ ਅੰਕਿਤ ਕੀਤਾ ਹੋਇਆ ਅਸਲਾ, ਕਾਨੂੰਨੀ ਤੌਰ 'ਤੇ ਅਸਲਾ, ਉਹ ਹੀ ਜਮ੍ਹਾਂ ਕਰਾ ਲੈਣਾ, ਇਹ ਕਿੱਥੋਂ ਦੀ ਦਿਆਨਤਦਾਰੀ ਆ? ਸਵਾਲ ਤਾਂ ਖੜ੍ਹੇ ਹੋਣਗੇ। ਅਕਸਰ ਅਸੀਂ ਇਹ ਵੀ ਦੇਖਦੇ ਹਾਂ, ਜਦੋਂ ਚੋਣਾਂ ਦਾ ਸਮਾਂ ਹੁੰਦਾ, ਇਲੈਕਸ਼ਨਾਂ ਦਾ ਸਮਾਂ ਹੁੰਦਾ, ਅਸਲੀ ਅਸਲੇ ਵਾਲੇ ਲਾਇਸੈਂਸ ਧਾਰੀਆਂ ਦੇ ਅਸਲੇ ਜਮ੍ਹਾਂ ਹੋ ਜਾਂਦੇ ਆ, ਪਰ ਹਮੇਸ਼ਾ ਵਾਰਦਾਤਾਂ ਹੁੰਦੀਆਂ ਨਜਾਇਜ਼ ਅਸਲਿਆਂ ਨਾਲ। ਕਦੇ ਨਹੀਂ ਦੇਖਿਆ ਵੀ ਅਸਲੇ ਵਾਲੇ ਬੰਦੇ ਨੇ ਕਿਤੇ ਵਾਰਦਾਤ ਕੀਤੀ ਹੋਵੇ, ਪਰ ਜਦੋਂ ਚੋਣਾਂ ਆਉਂਦੀਆਂ, ਚਾਹੇ ਛੋਟੀਆਂ ਚਾਹੇ ਵੱਡੀਆਂ, ਅਸਲਾ ਧਾਰਕਾਂ ਦਾ ਅਸਲਾ ਜ਼ਰੂਰ ਜਮ੍ਹਾਂ ਹੋ ਜਾਂਦਾ। ਅਤੇ ਲੋਕਾਂ ਦਾ, ਆਮ ਲੋਕਾਂ ਦੀ ਰਾਏ ਆ ਵੀ ਜਿਨ੍ਹਾਂ ਦੇ ਕੋਲ ਲਾਇਸੈਂਸੀ ਅਸਲਾ ਹੈ, ਜਿਹਨੂੰ ਕਿ ਸਰਕਾਰ ਨੇ ਪੂਰੀ ਪ੍ਰਮਾਣਿਕਤਾ ਨਾਲ ਪੂਰੀ ਜਾਂਚ ਪੜਤਾਲ ਤੋਂ ਬਾਅਦ ਦਿਆ ਹੁੰਦਾ ਅਤੇ ਕੋਈ ਵਜ੍ਹਾ ਹੁੰਦੀ ਆ, ਤਾਂ ਉਹਨਾਂ ਦਾ ਅਸਲਾ ਜਮ੍ਹਾਂ ਕਰਵਾਉਣਾ ਕਦੇ ਵੀ ਨਿਆਂਪੂਰਵਕ ਨਹੀਂ ਕਿਹਾ ਜਾ ਸਕਦਾ। ਸਰਕਾਰਾਂ ਨੂੰ ਇਹਨਾਂ ਬਾਰੇ ਵੀ ਧਿਆਨ ਦੇਣ ਦੀ ਲੋੜ ਆ। ਪੰਜਾਬ ਨੂੰ ਦੇ ਵਿੱਚ ਕਿਵੇਂ ਕਿਸੇ ਨੇ ਸੇਹ ਦਾ ਤਕਲਾ ਗੱਡਤਾ, ਹੜ੍ਹਾਂ ਨਾਲ ਮਾਰ ਦਿਆ ਗਿਆ, ਕਰਜ਼ੇ ਨਾਲ ਮਾਰਿਆ ਗਿਆ, ਹੱਕੀ ਮੰਗਾਂ ਨਹੀਂ। ਪੰਜਾਬ ਦੇ ਚੰਗੇ ਚੰਗੇ ਨੌਜਵਾਨ ਜਿਹੜੇ ਪੰਜਾਬ ਦੇ ਹੱਕਾਂ ਲਈ ਬੋਲਦੇ ਆ, ਉਹ ਦੁਨੀਆ ਤੋਂ ਚਲੇ ਗਏ। ਐਕਸੀਡੈਂਟ ਹੋ ਗਿਆ, ਦੀਪ ਸਿੱਧੂ ਐਕਸੀਡੈਂਟ, ਕਹਿੰਦੇ ਐਕਸੀਡੈਂਟ ਹੋ ਗਿਆ। ਬਹੁਤ ਸਾਰੇ ਕਹਿੰਦੇ ਕਤਲ ਹੋ ਗਿਆ ਪਰ ਚਲਾ ਗਿਆ। ਪੰਜਾਬ ਦੇ ਲਈ ਬੋਲਣ ਵਾਲੇ ਜਿਹੜੇ ਨੌਜਵਾਨ ਆ, ਲੋਕਾਂ ਦੇ ਲਈ ਖੜ੍ਹਨ ਵਾਲੇ ਨੌਜਵਾਨ ਹੀ ਅਸਲੀ ਪੰਜਾਬ ਦੀ ਅਮਾਨਤ ਆ। ਤਾਂ ਜੇਕਰ ਅਸੀਂ ਇਹਨਾਂ ਦੀ ਹਿਫਾਜ਼ਤ ਨਹੀਂ ਕਰ ਸਕਦੇ, ਇਹਨਾਂ ਦੀ ਹਿਫਾਜ਼ਤ ਜੇ ਅਸੀਂ ਨਹੀਂ ਕਰ ਸਕਦੇ, ਉਹ ਖੁਦ ਹੀ ਕਰਨੀ ਚਾਹੁੰਦੇ ਹਾਂ, ਤਾਂ ਉਹਨਾਂ ਦੇ ਲਈ ਅਸਲਾ ਜਿਹੜਾ ਦਿੱਤਾ ਹੋਇਆ ਉਹ ਜਮ੍ਹਾਂ ਕਰਾਉਣਾ ਕਿੰਨਾ ਕੁ ਵਾਜਬ ਆ? ਸ਼ੱਕ ਦੇ ਸਵਾਲ ਤਾਂ ਸ਼ੱਕ ਤੇ ਹੋਏਗਾ ਹੀ ਹੋਏਗਾ, ਪਰ ਹੋਇਆ ਬਹੁਤ। ਦੁਨੀਆ ਦੇ ਵਿੱਚ ਇਸ ਕਤਲ ਦੀ ਵੀ ਬਹੁਤ ਵੱਡੀ ਚਰਚਾ ਜਿਵੇਂ ਪਹਿਲਾਂ ਦੀ, ਔਰ ਉਹਨਾਂ ਇਲਾਕਿਆਂ ਦੇ ਵਿੱਚ ਹੋਇਆ ਜਿੱਥੇ ਸਿੱਧੂ ਮੂਸੇਵਾਲਾ ਦਾ ਏਰੀਆ ਹੈ, ਸੰਗਰੂਰ, ਬਰਨਾਲਾ ਵਗੈਰਾ। ਸੋ ਆਪਣੀਆਂ ਨੀਤੀਆਂ ਨੂੰ ਸੁਧਾਰਨਾ ਚਾਹੀਦਾ, ਲੋਕਾਂ ਦੀ ਜਾਨ ਬਚਾਉਣਾ ਪਹਿਲਾ ਫਰਜ਼ ਹੋਣਾ ਚਾਹੀਦਾ। ਅਸਲੀ ਦੋਸ਼ੀ ਕੋਈ ਵੀ ਹੋਵੇ, ਕਟਹਿਰੇ 'ਚ ਖੜ੍ਹਾ ਹੋਣਾ ਚਾਹੀਦਾ। ਬਾਹਰਲੇ ਕੰਟਰੀਆਂ ਦੇ ਵਿੱਚ ਵੱਡੇ ਵੱਡੇ ਦੋਸ਼ੀਆਂ ਨੂੰ ਫਾਹੇ ਤੱਕ ਲਾ ਦਿੱਤਾ ਜਾਂਦਾ। ਵੱਡੇ ਵੱਡੇ ਮੰਤਰੀਆਂ, ਪ੍ਰਧਾਨ ਮੰਤਰੀਆਂ ਨੂੰ ਕਰਪਸ਼ਨ ਦੇ ਦੋਸ਼ ਦੇ ਵਿੱਚ ਜੇਲ੍ਹਾਂ 'ਚ ਜਾਂ ਕਈ ਥਾਂ 'ਤੇ ਤਾਂ ਗੋਲੀ ਦੇ ਹੀ ਆਰਡਰ ਹੋ ਜਾਂਦੇ ਆ। ਤਾਂ ਸਾਡਾ ਸੰਵਿਧਾਨ ਵੀ ਇੱਕ ਇਮਾਨਦਾਰੀ ਦੇ ਨਾਲ ਲਾਗੂ ਕਰਨ ਦੀ ਲੋੜ ਆ। ਆਮ ਲੋਕਾਂ ਨੂੰ ਉਹਨਾਂ ਦੀ ਸੁਰੱਖਿਆ ਦਾ ਅਹਿਸਾਸ ਹੋਣਾ ਚਾਹੀਦਾ। ਅਤੇ ਮੈਂ ਤਾਂ ਇਹੀ ਸਾਰਿਆਂ ਵੱਲੋਂ ਇਹੀ ਗੱਲ ਕਹਿਣੀ ਚਾਹੂੰਗਾ ਵੀ ਕਦੇ ਵੀ ਜਿਹਨੂੰ ਲੋੜ ਆ ਉਹਦੀ ਰੱਖਿਆ ਤਾਂ ਕਰਨੀ ਸਰਕਾਰ ਦਾ ਫਰਜ਼ ਬਣਦਾ। ਜੇਕਰ ਉਹ ਆਪਣੀ ਰੱਖਿਆ ਆਪ ਕਰਨੀ ਚਾਹੁੰਦਾ ਅਤੇ ਉਹਦੇ ਕੋਲ ਸਰਕਾਰ ਵੱਲੋਂ ਦਿੱਤਾ ਹੋਇਆ ਅਸਲਾ ਲਾਇਸੈਂਸੀ ਵੀ ਹੈ ਔਰ ਉਹਦਾ ਆਪਣਾ ਹੈ, ਤਾਂ ਉਹ ਜਮ੍ਹਾਂ ਕਰਾਉਣਾ ਕਦੇ ਵੀ ਉਹਨੂੰ ਜਾਇਜ਼ ਕਿਵੇਂ ਠਹਿਰਾ ਸਕਦੇ ਹਾਂ? ਬਹੁਤ ਸਾਰੇ ਗੱਲਾਂ ਹੈ, ਬਹੁਤ ਸਾਰੇ ਕੁਐਸਚਨ ਆ। ਆਸ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੋਵੇ, ਕੋਈ ਵੀ ਹੋਵੇ, ਪਿੱਛੇ ਕੋਈ ਵੀ ਹੋਵੇ, ਉਹਨੂੰ ਸਜ਼ਾ ਵੀ ਜ਼ਰੂਰ ਮਿਲਣੀ ਚਾਹੀਦੀ ਹੈ। ਆਸ ਕਰ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ।